ਸਰੀਰਕ ਐਨਰਜੀ ਵਾਸਤੇ ਘਰੇ ਬਣਾਉਣ ਯੋਗ ਇੱਕ ਬਹੁਤ ਵਧੀਆ ਸੂਪ ਆ ਜਿਹੜਾ ਤੁਸੀਂ ਤਿਆਰ ਕਰ ਸਕਦੇ ਹੋ ਘਰੇ। ਇਹਨਾਂ ਚੀਜ਼ਾਂ ਨੂੰ ਤੁਸੀਂ ਮਿਲਾ ਕੇ ਵਧੀਆ ਐਨਰਜੀ, ਵਧੀਆ ਤਾਕਤ ਆ ਜਿਹੜੀ ਆਪਣੇ ਘਰੇ ਬਣਾ ਕੇ ਤੁਸੀਂ ਪੀਓ ਤੇ ਸੌ ਪਰਸੈਂਟ ਵਧੀਆ ਚੀਜ਼ਾਂ ਵਾ, ਕੋਈ ਕੈਮੀਕਲ ਨਹੀਂ ਇਹਦੇ ਵਿੱਚ। ਤੁਸੀਂ ਕੀ ਲੈਣਾ ਵਾ? ਚਾਰੇ ਮਗਜ ਲੈ ਲੈਣੇ ਆ ਦੁਕਾਨ ਤੋਂ। ਚਾਰੇ ਤਰ੍ਹਾਂ ਦੇ ਮਗਜ ਮਿਲ ਜਾਂਦੇ ਆ ਦੁਕਾਨ ਤੇ, ਪੰਸਾਰੀ ਵਾਲੀ ਤੇ ਕਰਿਆਨੇ ਵਾਲੇ ਤੇ ਕਹਿ ਦਿਓ, ਉਹਨਾਂ ਨੂੰ ਦੇ ਦੇਣਗੇ ਉਹ। ਬਦਾਮ ਗਿਰੀ ਲੈ ਲੈਣੀ ਆ ਤੇ ਦਾਖਾਂ ਲੈ ਲੈਣੀਆਂ, ਇਹਨੂੰ ਸੌਗੀ ਵੀ ਕਹਿ ਦਿੰਦੇ ਆ। ਮਿਸ਼ਰੀ ਲੈਣੀ ਆ ਇੱਕ ਤੇ ਇੱਕ ਕਾਲੇ ਛੋਲੇ ਲੈਣੇ ਆ। ਇੱਕ ਚਮਚਾ, ਇੱਕ ਗਲਾਸ ਦੀ ਕੁਆਂਟੀਟੀ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਇੱਕ ਆਦਮੀ ਦੇ ਪੀਣ ਵਾਸਤੇ। ਚਾਰੇ ਤਰ੍ਹਾਂ ਦੇ ਮਗਜ ਲੈ ਕੇ ਤੁਸੀਂ ਇੱਕ ਚਮਚਾ ਰਾਤ ਨੂੰ ਭਿਉਂ ਦੇਣੇ ਆ ਪਾਣੀ 'ਚ। ਇਹ ਭਿਉਂਤੇ ਵੇ ਆ ਰਾਤ ਦੇ। ਤੇ ਪੰਜ ਸੱਤ ਕੁ ਬਦਾਮ ਦੀਆਂ ਗਿਰੀਆਂ ਤੇ ਦਸ ਕੁ ਪੀਸ ਜਿਹੜੇ ਸੌਗੀ ਦੇ ਆਪਾਂ ਉਹ ਭਿਉਂ ਦੇਣੇ ਆ ਤੇ ਵੀਹ ਕੁ ਦਾਣੇ ਆਪਾਂ ਕਾਲੇ ਛੋਲਿਆਂ ਦੇ ਭਿਉਂ ਦੇਣੇ ਆ। ਤੇ ਇਹਨਾਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਰਾਤ ਭਰ ਭਿੱਜਿਆ ਰਹਿਣ ਦਿਓ ਤੇ ਸਵੇਰੇ ਇਹਨਾਂ ਨੂੰ ਛਿੱਲ ਕੇ, ਬਦਾਮਾਂ ਨੂੰ ਛਿੱਲ ਲੈਣਾ ਵਾ ਤੇ ਸਾਰੀਆਂ ਚੀਜ਼ਾਂ ਨੂੰ ਮਿਕਸਰ 'ਚ ਪਾ ਕੇ ਗ੍ਰਾਈਂਡ ਕਰ ਲੈਣਾ। ਗ੍ਰਾਈਂਡ ਕਰਕੇ ਵਿੱਚੋਂ ਤੁਸੀਂ ਇੱਕ ਗਲਾਸ ਦੁੱਧ ਦਾ ਪਾ ਲੈਣਾ ਵਾ। ਇੱਕ ਗਲਾਸ ਦੁੱਧ ਦਾ ਪਾ ਕੇ ਤੁਸੀਂ ਵਿੱਚ ਉਹਦੀ ਮਿਸ਼ਰੀ ਪਾ ਸਕਦੇ ਹੋ, ਕਾਲੀਆਂ ਮਿਰਚਾਂ ਪਾ ਸਕਦੇ ਹੋ। ਪੂਰੀ ਵੀਡੀਓ ਦੇਖਣ ਲਈ ਆਪਣਾ YouTube channel subscribe ਕਰੋ।